ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਇਹ ਕਰੋਸ਼ੀਏ ਨਾਲ ਮੋਤੀਆਂ ਦੀ ਲੈਸ ਬਣਾਉਣੇ ਆ। ਤੁਸੀਂ ਵੀ ਬਣਾ ਕੇ ਦੇਖਿਓ, ਬਹੁਤ ਹੀ ਸੌਖੀ ਤੇ ਜਲਦੀ ਜਲਦੀ ਬਣ ਜਾਂਦੀ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਸਾਨੂੰ ਚੈਨਲ ਨੂੰ ਲਾਈਕ ਜ਼ਰੂਰ ਕਰਨਾ, ਇਸ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਆਪਾਂ ਦੁਪੱਟੇ ਤੇ ਕਰੋਸ਼ੀਏ ਨਾਲ ਲੈਸ ਬਣਾਉਣੇ ਆ ਮੋਤੀਆਂ ਵਾਲੀ, ਤੇ ਇਹ ਆਪਾਂ ਸਿਲਕ ਦੀ ਰੀਲ ਲਈ ਹੈ, ਤੁਸੀਂ ਕੋਟਨ ਦੀ ਵੀ ਲੈ ਸਕਦੇ ਹੋ। ਪਹਿਲਾਂ ਆਪਾਂ ਧਾਗਾ ਲੌਕ ਕਰਾਂਗੇ, ਫਿਰ ਆਪਾਂ ਸਿੰਗਲ ਕਰੋਸ਼ੀਆ ਬਣਾਵਾਂਗੇ। ਦੋ ਚੈਨਾਂ, ਸਿੰਗਲ ਕਰੋਸ਼ੀਆ, ਦੋ ਚੈਨਾਂ, ਸਿੰਗਲ ਕਰੋਸ਼ੀਆ, ਦੋ ਚੈਨਾਂ, ਸਿੰਗਲ ਕਰੋਸ਼ੀਆ, ਦੋ ਚੈਨਾਂ। ਇਹ ਸਾਰੀ ਆਪਾਂ ਇਸ ਲੋਟ ਸਿੰਗਲ ਕਰੋਸ਼ੀਆ ਦੋ ਚੈਨਾਂ ਬਣਾ ਕੇ ਸਾਰੀ ਇਹ ਲਾਈਨ ਪੂਰੀ ਕਰ ਲੈਂਦੇ ਹਾਂ। ਦੋ ਚੈਨਾਂ, ਜੇ ਤਾਂ ਤੁਸੀਂ ਸਾਰੇ ਦੁਪੱਟੇ ਤੇ ਬਣਾਉਣੇ ਹੋ, ਪਹਿਲਾਂ ਚਾਰ ਚੁਫੇਰੇ ਤੁਸੀਂ ਇਹ ਲਾ ਲਓ ਸਿੰਗਲ ਕਰੋਸ਼ੀਆ, ਤੇ ਫਿਰ ਤੁਸੀਂ ਇੱਥੇ ਹੀ ਆ ਜਾਓਗੇ ਦੁਬਾਰੇ। ਤੇ ਜੇ ਤੁਸੀਂ ਵੀ ਥੋੜ੍ਹੀ ਜਿਹੀ ਅਸੀਂ ਬਣਾਉਣੀ ਦੱਸਦੇ ਹਾਂ, ਤੇ ਫਿਰ ਤੁਸੀਂ ਇਹ ਧਾਗਾ ਤੋੜ ਕੇ ਫਿਰ ਤੁਹਾਨੂੰ ਇੱਧਰ ਉਹ ਕਰਨਾ ਪਊਗਾ, ਦੁਬਾਰਾ ਲਾਉਣਾ ਪਊ ਧਾਗਾ।
ਦੋ ਚੈਨ, ਸਿੰਗਲ ਕਰੋਸ਼ੀਆ, ਇਹ ਆਪਾਂ ਸਾਰੀ ਬਣਾ ਲੈਂਦੇ। ਲਓ ਜੀ, ਆਪਾਂ ਸਿੰਗਲ ਕਰੋਸ਼ੀਆ ਲਾ ਲਿਆ ਰੈੱਡ ਕਲਰ ਨਾਲ। ਹੁਣ ਆਪਾਂ ਸਰਦਈ ਰੀਲ ਲਾਈ ਹੈ, ਦੇਖੋ। ਤੇ ਆਪਾਂ ਆਹ ਧਾਗੇ ਨਾਲ ਹੀ ਜਿਹੜੀ ਆਪਾਂ ਵੀ ਪਹਿਲਾਂ ਲਾਈ ਸੀਗੀ, ਉਹਦੇ ਨਾਲ ਹੀ ਅਟੈਚ ਕਰ ਲਈ। ਤੇ ਹੁਣ ਆਪਾਂ ਇੱਥੇ ਇਹਦਾ ਇੱਕ ਸਿੰਗਲ ਕਰੋਸ਼ੀਆ ਬਣਾਉਣੇ ਆ। ਪਹਿਲਾਂ ਆਪਾਂ ਇੱਕ ਕੱਢਾਂਗੇ, ਫਿਰ ਆਪਾਂ ਉਹਦੇ ਵਿੱਚ ਦੀ ਹੁਣ ਆਪਾਂ ਇੱਕ ਡਬਲ ਕਰੋਸ਼ੀਆ ਬਣਾਵਾਂਗੇ। ਦੇਖੋ, ਡਬਲ ਕਰੋਸ਼ੀਆ ਬਣਾ ਲਿਆ ਆਪਾਂ। ਹੁਣ ਆਪਾਂ ਮੋਤੀ ਲਾਵਾਂਗੇ ਇਹ 'ਚ। ਇਹ 'ਚ ਮੋਤੀ ਲਾ ਕੇ ਆਪਾਂ ਇੱਕ ਚੈਨ ਬਣਾ ਲੈਣੀ। ਹੁਣ ਆਪਾਂ ਡਬਲ ਕਰੋਸ਼ੀਆ, ਹੁਣ ਆਪਾਂ ਇੱਕ ਮੋਤੀ ਲਾਵਾਂਗੇ ਡਬਲ ਕਰੋਸ਼ੀਆ ਬਣਾ ਕੇ। ਇੱਕ ਡਬਲ ਕਰੋਸ਼ੀਆ, ਇੱਕ ਮੋਤੀ, ਇੱਕ ਡਬਲ ਕਰੋਸ਼ੀਆ, ਇਸੇ ਤਰ੍ਹਾਂ ਹੀ ਲਾਉਣੀ ਹੈ ਸਾਰੀ ਲੈਸ। ਹੁਣ ਆਪਾਂ ਚੈਨ ਬਣਾ ਲਾਂਗੇ। ਹੁਣ ਆਪਾਂ ਇੱਕ ਡਬਲ ਕਰੋਸ਼ੀਆ, ਹੁਣ ਆਪਾਂ ਡਬਲ ਕਰੋਸ਼ੀਆ, ਇੱਕ ਮੋਤੀ ਲਾ ਲਿਆ, ਡਬਲ ਕਰੋਸ਼ੀਆ, ਇਸ ਤਰੀਕੇ ਨਾਲ ਬਣਨਗੇ, ਦੇਖੋ। ਹੁਣ ਡਬਲ ਕਰੋਸ਼ੀਆ, ਇਸ ਤਰੀਕੇ ਨਾਲ ਬਣਾ ਲੈਂਦੇ ਆਪਾਂ। ਦੇਖੋ ਜੀ, ਇਸ ਤਰੀਕੇ ਨਾਲ ਲਾਈ ਜਾਣੀ ਹੈ। ਕਰੋਸ਼ੀਏ ਨਾਲ ਮੋਤੀ ਲਾਈ ਜਾਣੇ। ਥੱਲੇ ਆਪਾਂ ਰੈੱਡ ਕਲਰ ਦੀ ਰੀਲ ਲਾਈ, ਉੱਤੇ ਆਪਾਂ ਸਰਦਈ ਲਾਈ ਹੈ। ਤੁਸੀਂ ਇਸ ਤਰੀਕੇ ਨਾਲ ਬਣਾਈ ਜਾਏ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।